ਇਹ ਕੋਈ ਰਿਸ਼ਤੇਦਾਰ ਆ ਕਿ ਜਾਂ ਉੱਦਾਂ ਹੀ ਸੇਵਾ ਕਰਨ ਵਾਸਤੇ ਮਾਹਲ ਸਾਹਿਬ ਦੇ ਨਾਲ ਆਏ ਹੋਏ?
ਨਹੀਂ ਜੀ, ਰਿਸ਼ਤੇਦਾਰੀ ਨਾਲੋਂ ਇਨਸਾਨੀਅਤ ਵੱਡੀ ਆ।
ਇਨਸਾਨੀਅਤ ਵੱਡੀ ਆ, ਬਿਲਕੁਲ।
ਗੁਰੂ ਮਹਾਰਾਜ ਕਿਰਪਾ ਕਰੇ, ਕੋਈ ਗੱਲ ਨਹੀਂ, ਜੱਜ ਇਹਨਾਂ ਭਰਾਵਾਂ ਦੇ ਨਾਲ ਆ ਤੇ ਇਹਨਾਂ ਦੇ ਪੈਰਾਂ ਪਿੱਛੇ ਮਹਾਰਾਜ ਨੇ ਬੜਾ ਕੁਝ ਦੇਣਾ।
ਤੇ ਇਹਨਾਂ ਨੇ ਮਤਲਬ ਟਰੈਕਟਰ ਭਾਜੀ ਉਹਨਾਂ ਨੇ ਭੇਜੇ ਤੇ ਆਪਾਂ ਕੰਮ ਜਿਹੜਾ ਇੱਥੋਂ ਚਾਲੂ ਕਰਤਾ। ਤੇ ਰੇਤ ਅੱਠ ਅੱਠ ਫੁੱਟ ਰੇਤ ਸੀ ਪੈਲੀਆਂ ਦੇ ਵਿੱਚ, ਤੇ ਜਿਹੜੀ ਮਤਲਬ ਲਗਾਤਾਰ ਸੇਵਾ ਚੱਲਣ ਦੀ ਆ, ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹੂੰ ਹੂੰ
ਇਹਨਾਂ ਦਾ ਆਪਾਂ ਮਤਲਬ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰੀਏ, ਉਹ ਬੜੀ ਤਗੜੀ ਸੇਵਾ ਵਾ।
ਹੂੰ ਹਾਂ,
ਇਸੇ ਕਰਕੇ ਅਕਾਲ ਚੈਨਲ ਦਾ ਦੁਬਾਰਾ ਦੁਬਾਰਾ ਧੰਨਵਾਦ ਕਰਦੇ ਹਾਂ ਵੀ ਇਹ ਤੇਲ ਦੀ ਸੇਵਾ ਨਹੀਂ ਕਰ ਸਕਦੇ, ਸੰਦ ਲਿਆ ਸਕਦੇ, ਟਰੈਕਟਰ ਲਿਆ ਸਕਦੇ, ਆਪਦਾ ਸਮਾਂ ਕੱਢ ਸਕਦੇ। ਅਕਾਲ ਚੈਨਲ ਨੇ ਅੱਜ ਇਹਨਾਂ ਦੀ ਬਾਂਹ ਫੜ ਕੇ ਹੋਰ ਮਜ਼ਬੂਤ ਕਰਤਾ ਵੀ ਜਿੰਨੀ ਮਰਜ਼ੀ ਸੇਵਾ ਕਰੋ, ਅਸੀਂ ਤੁਹਾਡੇ ਨਾਲ ਹਾਂ।
ਟਰੈਕਟਰ ਚੱਲ ਰਹੇ ਆ, ਛੋਟੇ ਕਿਸਾਨ ਆਏ, ਛੋਟੇ ਕਿਸਾਨਾਂ ਦੇ ਟਰੈਕਟਰਾਂ ਦੇ ਵੇ ਲੈ ਕੇ ਜਦੋਂ ਬਾਹਰੋਂ ਵੀਰ ਆ ਪਹੁੰਚੇ ਆ, ਛੋਟੇ ਕਿਸਾਨਾਂ ਦੇ ਖੇਤਾਂ 'ਚ ਟਰੈਕਟਰ ਵਗ ਰਹੇ ਆ ਇਸ ਟਾਈਮ ਦੇ ਉੱਤੇ ਤੇ ਜ਼ਮੀਨ ਪੱਧਰੀ ਕੀਤੀ ਜਾ ਰਹੀ ਆ। ਤੇ ਤੁਹਾਡੇ ਸਹਿਯੋਗ ਸਦਕਾ ਅਸੀਂ ਹਮੇਸ਼ਾ ਕਹਿੰਦੇ ਆ ਅਕਾਲ ਚੈਨਲ ਨੂੰ, ਅਕਾਲ ਏਡ ਨੂੰ ਤੁਸੀਂ ਵਡਮੁੱਲਾ ਸਹਿਯੋਗ ਦਿੰਦੇ ਹੋ, ਉਹ ਸਹਿਯੋਗ ਜਿਹੜਾ ਵਾ ਉਹ ਅਸੀਂ ਇਹਨਾਂ ਵੀਰਾਂ ਤੱਕ ਲੈ ਕੇ ਪਹੁੰਚ ਜਾਂਦੇ ਆ।
ਇਹਨਾਂ ਉਸੇ ਵੇਲੇ ਸਾਡੀ ਅੜ ਕੇ ਸ਼ਾਮਾਂ ਨੂੰ ਸੁਣ, ਉਸੇ ਵੇਲੇ ਟੱਟ ਸਿਰੇ ਭੇਜ ਸੁਣਦੇ ਸਾਰ।
ਅੱਛਾ, ਹੂੰ, ਅੱਛਾ, ਉਦਾਂ ਕੋਈ ਆਸ ਨਹੀਂ ਸੀ ਕਿ ਇਹ ਹੋ ਸਕਦਾ ਸੀ ਪੱਧਰਾ, ਕੁਝ ਨਹੀਂ ਸੀ।
ਹਾਂਜੀ, ਨਹੀਂ ਕੋਈ ਆਸ ਨਹੀਂ, ਕੋਈ ਆਸ ਨਹੀਂ ਹੈਗੀ। ਉਹਦੇ ਨਾਲ ਅੱਗੇ ਵਿਖਾ ਦਿੰਦੇ ਨਾ, ਕੋਈ ਨਹੀਂ ਫੜੀ।
ਸਰਕਾਰ ਵੱਲੋਂ ਬਾਂਹ ਫੜੀ ਹੋਵੇ
ਆ ਛੋਟਾ ਜ਼ਿਮੀਂਦਾਰ ਆ, ਜੇ ਇਹਦੇ ਤੇ ਨਾ ਮਤਲਬ ਤੇਲ ਦੀ ਸੇਵਾ ਹੁੰਦੀ, ਟਰੈਕਟਰਾਂ ਦੀ ਸੇਵਾ ਹੁੰਦੀ, ਇਹਦੇ ਵਿਚਾਰਾ ਆਪਦੇ ਖੇਤ ਚੋਂ ਕੱਢ ਨਹੀਂ ਸਕਦਾ।
ਕਰ ਨਹੀਂ ਸਕਦੇ।
ਉਹ ਕਿਸਾਨ ਆ, ਉਹਦੀ ਇੱਕ ਏਕੜ ਪੈਲੀ ਆ, ਉਹਦੇ ਵਿੱਚ ਰੇਤਾ ਚੜੀ ਆ।
ਘੁਮਰਾਏ ਪਿੰਡ 'ਚ ਮੌਜੂਦ ਆ, ਜੋ ਸੰਗਤ ਸਹਿਯੋਗ ਕਰਦੀ ਆ ਉਹ ਸਹਿਯੋਗ ਦੇ ਨਾਲ ਤਿਲ ਫੁੱਲ ਲੈ ਕੇ ਪਹੁੰਚੇ ਆ। ਡੀਜ਼ਲ ਦੀ ਸੇਵਾ ਚੱਲ ਰਹੀ ਹੈ ਇਸ ਟਾਈਮ ਦੇ ਉੱਤੇ। ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਅਜਨਾਲੇ ਨੂੰ ਆਉਂਦੇ ਆ ਤੇ ਰਸਤੇ 'ਚ ਬਹੁਤ ਪਿੰਡ ਆ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾ ਵਾ। ਇਸ ਟਾਈਮ ਇੱਕ ਕਿਸਾਨ ਦੀ ਜ਼ਮੀਨ ਆ, ਛੋਟਾ ਕਿਸਾਨ ਆ, ਤਿੰਨ ਸਾਢੇ ਤਿੰਨ ਕਿੱਲੇ ਜ਼ਮੀਨ ਦੱਸੀ ਜਾ ਰਹੀ ਆ, ਉਹਦੇ ਵਿੱਚ ਟਰੈਕਟਰ ਚੱਲ ਰਹੇ ਆ ਤੇ ਉਹਨਾਂ ਨੂੰ ਤੇਲ ਦੀ ਸੇਵਾ ਦੇਣ ਵਾਸਤੇ ਅਸੀਂ ਪਹੁੰਚੇ ਆ ਇਸ ਟਾਈਮ ਦੇ ਉੱਤੇ। ਤੇ ਵੱਖ-ਵੱਖ ਥਾਵਾਂ ਤੋਂ ਜਿਹੜੇ ਵੀਰ ਟਰੈਕਟਰ ਲੈ ਕੇ ਪਹੁੰਚੇ ਆ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਘੁਮਰਾਏ ਪਿੰਡ ਦੇ ਵਿੱਚ ਆ ਇਸ ਟਾਈਮ ਦੇ ਉੱਤੇ, ਤਹਿਸੀਲ ਅਜਨਾਲਾ ਦਾ ਪਿੰਡ ਆਏ ਤੇ ਕਿਸਾਨ ਆਗੂ ਵੀਰ ਪਲਵਿੰਦਰ ਸਿੰਘ ਮਾਹਲ ਜੀ ਨਾਲ ਆ, ਵੀਰ ਗੁਰਮੀਤ ਸਿੰਘ ਕੈਮਰੇ ਤੇ ਆਪਣੀਆਂ ਸੇਵਾਵਾਂ ਦੇ ਰਿਹਾ, ਵੀਰ ਚਰਨਜੀਤ ਸਾਡੇ ਨਾਲ ਆ, ਅਮਰਜੀਤ ਸਿੰਘ ਆ ਤੇ ਸਾਡੇ ਨਾਲ ਵਲੰਟੀਅਰ ਵੀਰ ਵੀ ਆ ਜਿਹੜੇ ਕਿ ਤੇਲ ਦੀ ਸੇਵਾ ਨਾਲ ਲੈ ਕੇ ਚੱਲੇ ਹੋਏ ਆ। ਤੇ ਘੁਮਰਾਏ ਪਿੰਡ ਚ ਆ ਤੇ ਘੁਮਰਾਏ ਪਿੰਡ ਦੇ ਜਿਹੜੇ ਟਰੈਕਟਰ ਚੱਲ ਰਹੇ ਆ ਉਹਨਾਂ ਨੂੰ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਵਾ। ਇਸ ਇਲਾਕੇ ਤੋਂ ਹੀ ਇਹ ਵੀਰ ਜਿਹੜੇ ਆਪਣੀਆਂ ਸੇਵਾਵਾਂ ਦੇ ਰਹੇ ਆ, ਕਿਉਂਕਿ ਪੰਜਾਬ ਪੰਜਾਬ ਨਾਲ ਹੀ ਖੜਾ ਹੋਇਆ ਇਸ ਟਾਈਮ ਦੇ ਉੱਤੇ। ਜਿਹੜੇ ਛੋਟੇ ਕਿਸਾਨ ਨੇ ਜਿਨ੍ਹਾਂ ਕੋਲ ਟਰੈਕਟਰ ਨਹੀਂ ਸੀ, ਉਹਨਾਂ ਦੇ ਨਾਲ ਫਿਰ ਬਹੁਤ ਟਰੈਕਟਰ ਜਿਹੜੇ ਪਹੁੰਚ ਕੇ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਪਹੁੰਚੇ ਤੇ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਤੇ ਤੁਹਾਡੇ ਮਾਧਿਅਮ ਰਾਹੀਂ ਅਕਾਲ ਏਡ ਵੱਲੋਂ ਜੋ ਤੁਸੀਂ ਸਾਨੂੰ ਸਹਿਯੋਗ ਕਰਦੇ ਹੋ, ਉਹਦੇ ਰਾਹੀਂ ਅਸੀਂ ਤੇਲ ਦੀ ਸੇਵਾ ਲੈ ਕੇ ਪਹੁੰਚੇ ਹਾਂ। ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਕੋਈ ਫਤਿਹ ਸਾਂਝ ਕਰਦੇ ਹਾਂ ਜੀ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਜੀ? ਚੜ੍ਹਦੀ ਕਲਾ ਚੋਂ? ਕਿਹੜਾ ਇਲਾਕਾ ਤੁਹਾਡਾ ਜੀ?
ਜੀ ਮੇਰਾ ਪਿੰਡ ਕੋਟਲੀ ਜਮੀਤ ਸਿੰਘ ਆ, ਟੋਬੇ ਦੇ ਲਾਗੇ।
ਅੱਛਾ, ਤੇ ਇੱਥੇ ਕਿਸ ਤਰ੍ਹਾਂ ਆਉਣੇ ਹੋਏ ਤੁਹਾਡੇ ਫਿਰ ਇਹ?
ਜੀ ਮੈਂ ਹੀ ਨਾ ਦਰਅਸਲ ਸਾਡੇ ਜਥੇਬੰਦੀ 'ਚ ਚੱਲਦੇ ਆ, ਸਰਦਾਰ ਭੁਪਿੰਦਰ ਸਿੰਘ ਜੀ ਨਾਲ ਜੀ ਜੀ ਇਹ ਜੀ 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 ਉਹਨਾਂ ਉਹਨਾਂ ਨਾਲ ਟਰੈਕਟਰ ਲੈ ਕੇ ਪਹੁੰਚੇ ਸੇਵਾ।
ਅੱਛਾ, ਮਾਹਲ ਜੀ ਨਾਲ ਤੁਸੀਂ ਚੱਲ ਰਹੇ ਹੋ। ਅੱਛਾ, ਸੇਵਾ ਕਰ ਰਹੇ ਹੋ, ਇਹ ਕਹਿ ਸਕਦੇ ਹਾਂ ਕਿ ਸੇਵਾ ਕਰ ਰਹੇ ਹੋ ਤੁਸੀਂ, ਇਹ ਟਰੈਕਟਰ ਲੈ ਕੇ ਪਹੁੰਚੇ ਹੋ ਤੁਸੀਂ। ਅੱਛਾ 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 ਹੂੰ ਹੂੰ। ਤੇ ਕਿੰਨੇ ਦਿਨ ਹੋ ਗਏ ਤੁਸੀਂ ਇਹ ਸੇਵਾਵਾਂ ਨਿਭਾਉਂਦੇ ਨੂੰ ਤੁਹਾਨੂੰ, ਇਹ
ਇਹ ਕੋ ਪੰਜ ਛੇ ਦਿਨ ਤੇ ਹੋ ਗਏ ਜੀ ਜੀ ਜੀ।
ਸੇਵਾ ਕਰਦੇ ਨੂੰ ਤੁਹਾਨੂੰ? ਹੂੰ ਹੂੰ। ਤੇ ਛੋਟ
ਇਹ ਤੋਂ ਪਹਿਲਾਂ ਵੀ ਦੋ ਤਿੰਨਾਂ ਥਾਵਾਂ ਤੇ ਮਾਲ ਸਾਹਿਬ ਹੋਣਾਂ ਦੀ ਰਹਿਨਮਾਈ ਹੇਠ ਕੰਮ ਚੱਲਣ ਡਿਆ ਆ, ਅ, ਹਰੀਕੇ ਪੱਤਨ ਵੀ ਚੱਲਣ ਡਿਆ, ਇੱਥੇ ਕੋਈ ਦਰਿਆ ਦੇ ਪਾਰ ਵੀ ਚੱਲਣ ਡਿਆ, ਇੱਥੇ ਵੀ ਚੱਲਣ ਡਿਆ।
ਹੂੰ ਹੂੰ ਹੂੰ
ਤਿੰਨ ਚੌ ਤਿੰਨਾਂ ਚੌਂ ਜਗ੍ਹਾ ਤੇ ਕੰਮ ਚੱਲਣ ਡਿਆ ਸੇਵਾ ਦਾ।
ਹੂੰ ਹੂੰ। ਆਪਣਾ ਸ਼ੁਭ ਨਾਮ ਵੀਰ ਜੀ?
ਜੀ ਮੇਰਾ ਵਰਿੰਦਰ ਸਿੰਘ।
ਅੱਛਾ, ਤੁਸੀਂ ਕਿਵੇਂ ਹੋ? ਤੁਹਾਡਾ ਬਚਾਅ ਹੋਇਆ ਕਿ ਪੈਲੀਆਂ ਦਾ ਕਿ ਅ, ਨੁਕਸਾਨ ਹੋਇਆ? ਪਹਿਲੇ ਪਤਾ ਤੁਹਾਡੇ ਵੀ ਹੋਇਆ?
ਜੀ ਨੁਕਸਾਨ ਤਾਂ ਭਾਜੀ ਬਹੁਤ ਹੈ ਸਾਡਾ ਵੀ, ਪੰਦਰਾਂ ਸੋਲਾਂ ਕਿੱਲੇ ਥਾਂ ਦਾ ਸਾਡਾ, ਕੁਝ ਮੇਰਾ ਚਾਰ ਕਿੱਲੇ ਥਾਂ ਇੱਥੇ ਸਾਹਮਣੇ ਦਰਿਆ ਦੇ ਵਿੱਚ ਆ, ਉਹਦੇ ਚ ਦੋ ਕਿੱਲੇ ਜੀ ਜੀ ਦੋ ਕਿੱਲੇ ਥਾਂ ਰੁੜ ਗਿਆ ਮੇਰਾ ਆਪਣਾ, ਤਾਂ ਕੁਝ ਜਿਹੜੀ ਆ ਮਿੱਟੀ ਦੇ ਤਾਜਦਾ ਆ ਗਈ ਮੇਰੇ ਆਪਣੇ ਵੀ।
ਅੱਛਾ, ਆਪਣਾ ਨੁਕਸਾਨ ਹੋਇਆ। ਹੂੰ ਹੂੰ। ਅੱਛਾ, ਆਪਣਾ ਤੁਹਾਡਾ ਬਹੁਤ ਵੱਡਾ ਨੁਕਸਾਨ ਆ ਤੇ ਨਾਲ ਸੇਵਾ ਕਾਰਜ ਵੀ ਲੋਕਾਂ ਦੇ ਕਰ ਰਹੇ ਹੋ। ਇਹ ਕੋਈ ਰਿਸ਼ਤੇਦਾਰ ਆ ਕਿ ਜਾਂ ਉਦਾਂ ਹੀ ਸੇਵਾ ਕਰਨ ਵਾਸਤੇ ਮਾਲ ਸਾਹਿਬ ਦੇ ਨਾਲ ਆਏ ਹੋਏ ਹੋ?
ਨਹੀਂ ਜੀ, ਰਿਸ਼ਤੇਦਾਰੀ ਨਾਲੋਂ ਇਨਸਾਨੀਅਤ ਵੱਡੀ ਆ।
ਇਨਸਾਨੀਅਤ ਵੱਡੀ ਆ, ਬਿਲਕੁਲ। ਹਾਂ।
ਗੁਰੂ ਮਹਾਰਾਜ ਕਿਰਪਾ ਕਰੇ, ਕੋਈ ਗੱਲ ਨਹੀਂ, ਜੱਜ ਇਹਨਾਂ ਭਰਾਵਾਂ ਦੇ ਨਾਲ ਆ ਤੇ ਇਹਨਾਂ ਦੇ ਪੈਰਾਂ ਪਿੱਛੇ ਮਹਾਰਾਜ ਨੇ ਬੜਾ ਕੁਝ ਦੇਣਾ। ਫਿਰ ਕਦੀ ਗੱਲ ਆ ਜੇ ਇੱਕ ਵਾਰੀ ਇਹ ਕੰਮ ਹੋ ਗਿਆ।
ਹੂੰ ਹੂੰ। ਆਪਣੀ ਫਸਲ ਬਚੀ ਤੁਹਾਡੀ ਕਿਵੇਂ?
ਨਹੀਂ ਜੀ, ਇੱਕ ਤੀਲਾ ਨਹੀਂ ਵਜੀ, ਸਾਰੀ ਨੁਕਸਾਨੀ ਗਈ।
ਸਾਰੀ ਨੁਕਸਾਨੀ ਗਈ ਆ। ਅੱਛਾ, ਮੁਆਵਜ਼ਾ ਮਿਲ ਗਿਆ ਹੋਊਗਾ ਸਰਕਾਰ ਵੱਲੋਂ?
ਅਜੇ ਤਾਂ ਕੁਛ ਨਹੀਂ ਜੀ, ਅਜੇ ਨਹੀਂ ਕੁਛ ਨਹੀਂ,
ਅਜੇ ਮੁਆਵਜ਼ਾ ਨਹੀਂ ਮਿਲਿਆ। ਹੂੰ ਹੂੰ
ਅਜੇ ਨਹੀਂ ਕੁਛ ਨਹੀਂ।
ਹੂੰ। ਆ ਆਪਾਂ ਘੁਮਰਾਏ ਪਿੰਡ 'ਚ ਮੌਜੂਦ ਆ। ਘੁਮਰਾਏ ਪਿੰਡ ਦੇ ਵਿੱਚ ਜਿਹੜੇ ਵੀਰ ਟਰੈਕਟਰ ਲੈ ਕੇ ਆਏ ਆ, ਉਹ ਸੇਵਾਵਾਂ ਵੀ ਕਰ ਰਹੇ ਆ। ਉਹ ਕਹਿੰਦੇ ਕਿ ਸਾਡਾ ਰਿਸ਼ਤਾ ਨਹੀਂਗਾ, ਪਰ ਇਨਸਾਨੀਅਤ ਇੱਕ ਵੱਡਾ ਰਿਸ਼ਤਾ। ਕਹਿੰਦੇ ਇਨਸਾਨੀਅਤ ਦੇ ਨਾਤੇ ਅਸੀਂ ਇੱਕ ਆਪਣੇ ਫਰਜ਼ ਨਿਭਾ ਰਹੇ ਆ। ਇਨਸਾਨੀਅਤ ਨਾਤੇ ਵੀ ਤੁਸੀਂ ਵੇਖ ਸਕਦੇ ਹੋ ਟਰੈਕਟਰ ਚੱਲ ਰਹੇ ਆ। ਛੋਟੇ ਕਿਸਾਨ ਆਏ, ਛੋਟੇ ਕਿਸਾਨਾਂ ਦੇ ਟਰੈਕਟਰਾਂ ਦੇ ਵੇ- ਲੈ ਕੇ ਜਦੋਂ ਬਾਹਰੋਂ ਵੀਰ ਆ ਪਹੁੰਚੇ ਆ, ਛੋਟੇ ਕਿਸਾਨਾਂ ਦੇ ਖੇਤਾਂ 'ਚ ਟਰੈਕਟਰ ਵਗ ਰਹੇ ਆ ਇਸ ਟਾਈਮ ਦੇ ਉੱਤੇ ਤੇ ਜ਼ਮੀਨ ਪੱਧਰੀ ਕੀਤੀ ਜਾ ਰਹੀ ਆ। ਤੇ ਤੁਹਾਡੇ ਸਹਿਯੋਗ ਸਦਕਾ ਅਸੀਂ ਹਮੇਸ਼ਾ ਕਹਿੰਦੇ ਆ ਅਕਾਲ ਚੈਨਲ ਨੂੰ, ਅਕਾਲ ਏਡ ਨੂੰ ਤੁਸੀਂ ਵਡਮੁੱਲਾ ਸਹਿਯੋਗ ਦਿੰਦੇ ਹੋ। ਉਹ ਸਹਿਯੋਗ ਜਿਹੜਾ ਵਾ ਉਹ ਅਸੀਂ ਇਹਨਾਂ ਵੀਰਾਂ ਤੱਕ ਲੈ ਕੇ ਪਹੁੰਚ ਜਾਂਦੇ ਆ। ਤੇ ਅੱਜ ਅਸੀਂ ਘਮਰਾਏ ਪਿੰਡ ਦੇ ਵਿੱਚ ਆ।
ਆ ਬਜ਼ੁਰਗ ਆ,
ਬਾਬਾ ਜੀ ਆਜੋ, ਇੱਧਰਲੇ ਪਾਸੇ ਆਜੋ। ਅ, ਅਮਰਜੀਤ ਸਿੰਘ ਜੀ, ਅਗਲੇ ਟਰੈਕਟਰ 'ਚ ਪਾਓ ਤੁਸੀਂ ਤੇਲ। ਹਾਂ ਹਾਂ, ਬੁਲਾਓ ਉਹਨਾਂ ਵੀਰਾਂ ਨੂੰ, ਨਾਲ ਨਾਲ ਆਪਾਂ ਗੱਲਬਾਤ ਵੀ ਕਰਦੇ ਆ।
ਆ ਆ ਜਾਓ,
ਆਜੋ ਸਰਦਾਰ ਸਾਹਿਬ, ਤੁਸੀਂ ਮੇਰੇ ਕੋਲ ਆਜੋ। ਜ਼ਮੀਨ ਆਪਣੀ ਹੈ ਜੀ?
ਹਾਂਜੀ।
ਕਿੰਨੇ ਪੈਲੀਆਂ ਸੀ ਤੁਹਾਡੀਆਂ?
ਅਰੇ ਮੇਰੇ ਕੋਲ ਚਾਰ ਏਕੜ ਹੈ ਜੀ।
ਚਾਰ ਪੈਲੀਆਂ ਸੀ।
ਹਾਂਜੀ।
ਬਚਾਅ ਹੋਇਆ ਕੁਛ?
ਕੋਈ ਵਿਚਾਰ ਨਹੀਂ, ਰਸਤਾ ਬਹੁਤ ਜ਼ਿਆਦਾ ਵਿੱਚ ਜੇ ਬੜਾ ਜ਼ਿਆਦਾ।
ਨੁਕਸਾਨ ਹੋਇਆ ਸਾਰਾ ਕੁਛ?
ਪ੍ਰਧਾਨਾਂ ਦੀ ਮਿਹਰਬਾਨੀ ਨਾਲ ਕੰਮ ਹੋਣ ਡਿਆ।
ਹੂੰ ਹੂੰ ਹੂੰ।
ਹਾਂਜੀ।
ਅੱਛਾ, ਪੱਧਰੀ ਕਰਨ ਵਾਸਤੇ ਵੀ ਮੁਸ਼ਕਲ ਸੀ ਤੁਹਾਨੂੰ, ਇਹ ਤਾਂ ਪੱਧਰੀ ਨਹੀਂ ਹੋ ਸਕਦੀ।
ਬੜੀ ਜ਼ਿਆਦਾ ਜੀ, ਜਿਹਦਾ ਪ੍ਰਧਾਨਾਂ ਨਾਲ ਗੱਲ ਅਸੀਂ ਕੀਤੀ ਆ, ਵੀਡੀਓ ਪਾਈ ਇਹਨਾਂ ਨੂੰ, ਇਹਨਾਂ ਉਸੇ ਵੇਲੇ ਸਾਡੇ ਅੜ ਕੇ ਸ਼ਾਮਾਂ ਨੂੰ ਸੁਣ ਉਸੇ ਵੇਲੇ ਟੱਟ ਸਿਰੇ ਭੇਜ ਦਿੱਤੀ।
ਹੂੰ ਹੂੰ ਅੱਛਾ। ਹੂੰ ਅੱਛਾ, ਤੇ ਉਦਾਂ ਕੋਈ ਆਸ ਨਹੀਂ ਸੀ ਕਿ ਇਹ ਹੋ ਸਕਦਾ ਸੀ ਪੱਧਰਾ?
ਸੁਣਦੇ ਸਾਰ। ਹਾਂਜੀ, ਨਹੀਂ ਕੋਈ ਆਸ ਨਹੀਂ, ਕੋਈ ਆਸ ਨਹੀਂ ਹੈਗੀ।
ਕੁਛ ਨਹੀਂ ਸੀ।
ਉਹਦੇ ਨਾਲ ਅੱਗੇ ਵਿਖਾ ਦੇ ਨਾ ਕੋਈ ਨਹੀਂ ਫੜੀ,
ਸਰਕਾਰ ਵੱਲੋਂ ਬਾਂਹ ਫੜੀ ਹੋਵੇ, ਕੋਈ ਸਰਕਾਰੀ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ, ਕੋਈ ਐਮਐਲਏ?
ਕੋਈ ਨਹੀਂ ਪਹੁੰਚਿਆ ਜੀ। ਐਮਐਲਏ ਧਾਰੇ ਵਾਲੇ ਇੱਕ ਵਾਰੀ ਫੇਰਾ ਮਾਰ ਕੇ ਮੁੜ ਕੇ ਨਹੀਂ ਆਇਆ।
ਇੱਕ ਫੇਰਾ ਮਾਰ ਕੇ ਗਏ ਆ, ਉਹ ਤੋਂ ਬਾਅਦ ਚ ਨਹੀਂ ਆਏ।
ਹਾਂ, ਨਹੀਂ ਆਏ,
ਆ ਪਾਣੀ ਦੇ ਵਿੱਚ ਬਸ ਇੱਕੋ ਹੀ ਫੇਰਾ ਵੱਜਾ ਉਹਨਾਂ ਦਾ।
ਇੱਕੋ ਹੀ ਵੱਜਾ ਏ।
ਕੋਈ ਪੁੱਛਿਆ ਨਹੀਂ ਤੁਹਾਨੂੰ ਕਿ ਕਿਹੜੀ ਚੀਜ਼ ਦੀ ਲੋੜ ਆ?
ਨਾ ਕੋਈ ਚੀਜ਼ ਕੋਈ ਦਿੱਤਾ ਹੀ ਨਹੀਂ ਚੀਜ਼ ਦਿੱਤੀ, ਤਰਪਾਲ ਤੋੜੀ ਦਿੱਤੀ।
ਹੂੰ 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 ਸੰਸਥਾਵਾਂ ਪਹੁੰਚ ਰਹੀਆਂ ਤੁਹਾਡੇ ਕੋਲ? ਸਿੱਖ ਸੰਸਥਾਵਾਂ ਹੀ ਪਹੁੰਚਦੀਆਂ?
ਹਾਂਜੀ ਹਾਂਜੀ ਹਾਂਜੀ।
ਹੂੰ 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 ਅਹ ਸਰਦਾਰ ਸਾਹਿਬ, ਨਾਮ ਕੀ ਹੈ ਤੁਹਾਡਾ?
ਮੱਘਰ ਸਿੰਘ ਜੀ।
ਮੱਘਰ ਸਿੰਘ ਆ।
ਹਾਂਜੀ, ਕਮਰਾ ਹੈ ਜੀ।
ਇੱਕ ਵਾਰੀ ਪਿੰਡ ਦੱਸ ਦਿਓ ਆ ਜਿਹੜਾ। ਘੁਮਰਾਏ, ਤਹਿਸੀਲ ਅਜਨਾਲਾ ਹੀ ਪੈਂਦਾ ਹੈ।
ਹਾਂਜੀ ਜੀ, ਨਾਲ ਹੈ ਜੀ।
ਤਹਿਸੀਲ ਅਜਨਾਲਾ ਚ ਘੁਮਰਾਏ ਪਿੰਡ ਆ। ਟਰੈਕਟਰ ਤੁਸੀਂ ਵੇਖ ਰਹੇ ਹੋ ਵਗ ਰਹੇ ਆ ਤੇ ਅਗਲੇ ਪਾਸੇ ਫਿਰ ਵੀਰ ਆਪਣਾ ਪਹੁੰਚ ਚੁੱਕਾ ਵਾ। ਆਪਾਂ ਕੋਸ਼ਿਸ਼ ਕਰਾਂਗੇ ਉਸ ਵੀਰ ਨਾਲ ਵੀ ਗੱਲਬਾਤ ਕਰਨ ਦੀ। ਇਹਨਾਂ ਦੇ ਸੁਪੁੱਤਰ ਅਹ, ਜਿਹੜੇ ਕਿ ਕਿਸਾਨ ਆ ਵੀਰ, ਉਹ ਸਾਡੇ ਨਾਲ ਜੁੜੇ ਆ। ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹ ਖਾਲਸਾ ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ। ਕਿਵੇਂ ਹੋ? ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ ਜੀ। ਇਹ
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਭਾਜੀ ਬਹੁਤ ਜ਼ਿਆਦਾ ਹੋਇਆ ਵਾ।
ਹੂੰ ਹੂੰ
ਸਾਡੇ ਪਿੰਡ ਘੁਮਰਾ ਇਹ ਬਿਲਕੁਲ ਬਾਰਡਰ ਦੇ ਲਾਗੇ ਆ, ਦਰਿਆ ਦੇ ਕੰਢੇ ਦੇ ਉੱਤੇ ਆ, ਤੇ ਦਰਿਆ ਨੇ ਵੀ ਕਾਫੀ ਜਿਹੜੀ ਜ਼ਮੀਨ ਵਾ ਨਾ ਉਹ ਰੋੜ ਕੇ ਲੈ ਲੈ ਗਏ ਆ।
ਹੂੰ ਹੂੰ
ਤੇ ਇਹਦੇ ਵਿੱਚ ਵੀ ਸੱਤਰ ਅੱਸੀ ਕਿੱਲੇ ਰੁੜ ਗਏ ਆ, ਤੇ ਐਤਕਾਂ ਵੀ ਡੇਢ ਸੌ ਦੇ ਪਲੱਸ ਹੀ ਮਤਲਬ ਜਿਹੜੀ ਜ਼ਮੀਨ ਆ ਫਿਰ ਦਰਿਆ ਦੇ ਵਿੱਚ ਰੁੜ ਗਈ ਆ।
ਹੂੰ ਅੱਛਾ।
ਤੇ ਇਹ ਸਾਡੇ ਤਾਇਆ ਜੀ ਨੇ, ਤੇ ਇਹਨਾਂ ਦੀ ਪੈਲੀ ਦੇ ਵਿੱਚ ਆ ਜਿਹੜੀ ਰੇਤ ਵਾ ਨਾ ਬੜੀ ਜ਼ਿਆਦਾ ਚੜ ਗਈ।
ਹੂੰ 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 ਹੂੰ
ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਆਪਾਂ ਇਹਦਾ ਰੇਤ ਦਾ ਕੀ ਮਸਲਾ ਕਰ ਸਕਦੇ ਹਾਂ। ਸਰਕਾਰ ਕਹਿੰਦੀ ਜਿਹਦੀ ਰੇਤ ਉਸਕੀ ਰੇਤ, ਪਰ ਕਿਸੇ ਨੇ ਆਣ ਕੇ ਇੱਥੇ ਆਣ ਕੇ ਵੇਖਿਆ ਵੀ ਨਹੀਂਗਾ ਵੀ ਚੁੱਕਣ ਦੀ ਗੱਲ ਇਹ ਕਾ ਫ੍ਰੀ ਕੋਈ ਚੁੱਕ ਕੇ ਲੈ ਜੇ ਆਪਣੇ, ਕੋਈ ਨਹੀਂ ਆਇਆ ਜੀ, ਕਿਸੇ ਨੇ।
ਜਿਸਕਾ ਖੇਤ ਉਸਕੀ ਰੇਤ। ਹੂੰ ਅੱਛਾ, ਕੋਈ ਨਹੀਂ ਆਇਆ ਤੁਹਾਡੇ ਕੋਲ? ਹੂੰ
ਫਿਰ ਨਾ ਇਹਨੇ ਬੜਾ ਨਾਰਾਜ਼ ਹੋ ਗਏ, ਬਹੁਤ ਮਤਲਬ ਰੋਣ ਵਾਲਾ ਚਿਹਰਾ ਹੋ ਗਿਆ, ਆਪਣੇ ਮਨ 'ਚ ਬੜਾ ਦਰਦ ਆਇਆ, ਚਲੋ ਆਪਣਾ ਹੀ ਬੜਾ ਨੁਕਸਾਨ ਹੋਇਆ। ਫਿਰ ਮੈਂ ਵੀਡੀਓ ਬਣਾ ਕੇ ਨਾ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਪਾਤੀ, ਤੇ ਸਾਡੇ ਪ੍ਰਧਾਨ ਸਾਹਿਬ ਸਿੱਧੂਪੁਰ ਜਥੇਬੰਦੀ ਨੇ ਕੁਲਵਿੰਦਰ ਸਿੰਘ ਮਾਲ ਸੰਘਰਸ਼ ਕਮੇਟੀ, ਇਹਨਾਂ ਰਾਤ ਹੀ ਸਾਨੂੰ ਫੋਨ, ਜਦੋਂ ਵੀਡੀਓ ਇਹਨਾਂ ਦੇ ਕੋਲ ਪਹੁੰਚੀ ਨਾ, ਤੇ ਇਹਨਾਂ ਨੇ ਰਾਤ ਹੀ ਸਾਨੂੰ ਮਤਲਬ ਤਕਰੀਬਨ ਦੋ ਮਿੰਟ ਵੀਡੀਓ ਪਾਈ ਤੇ ਦੋ ਮਿੰਟਾਂ 'ਚ ਇਹਨਾਂ ਦੀ ਕਾਲ ਆ ਗਈ ਸਾਨੂੰ ਰਾਤ ਹੀ।
ਹੂੰ ਸੰਘਰਸ਼। ਹੂੰ ਹੂੰ ਫੋਨ ਆ ਗਿਆ। ਹੂੰ
ਤੇ ਸਾਨੂੰ ਕਾਲ ਦੇ ਕਰਕੇ ਇਹੋ ਗੱਲ ਕਹੀ ਵੀ ਤੁਸੀਂ ਮਤਲਬ ਚਿੰਤਾ ਨਹੀਂ ਕਰਨੀ, ਇਹ ਜਿਹੜੀ ਆ ਜ਼ਿੰਮੇਵਾਰੀ ਆ ਇਹ ਮਤਲਬ ਅਸੀਂ ਲੈ ਲਈ ਆ।
ਵਾਹ ਜੀ ਵਾਹ।
ਤੇ ਅਗਲੇ ਦਿਨ ਹੀ ਸਵੇਰੇ ਆਣ ਕੇ ਇਹਨਾਂ ਨੇ ਮਤਲਬ ਟਰੈਕਟਰ ਭਾਜੀ ਉਹਨਾਂ ਨੇ ਭੇਜੇ ਤੇ ਆਪਾਂ ਕੰਮ ਜਿਹੜਾ ਇੱਥੋਂ ਚਾਲੂ ਕਰਤਾ। ਤੇ ਰੇਤ ਅੱਠ ਅੱਠ ਫੁੱਟ ਰੇਤ ਸੀ ਪੈਲੀਆਂ ਦੇ ਵਿੱਚ, ਤੇ ਜਿਹੜੀ ਮਤਲਬ ਲਗਾਤਾਰ ਸੇਵਾ ਚੱਲਣ ਦੀ ਆ, ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹੂੰ ਹੂੰ
ਇਹਨਾਂ ਦਾ ਆਪਾਂ ਮਤਲਬ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰੀਏ, ਉਹ ਬੜੀ ਤਗੜੀ ਸੇਵਾ ਵਾ।
ਹੂੰ ਹੂੰ ਹਾਂ, ਮੈਂ ਮੈਂ ਇੱਕ ਮਿੰਟ ਆਉਣਾ ਵਾ, ਮੈਂ ਉਹ ਵੀਰ ਨਾਲ ਗੱਲਬਾਤ ਕਰਕੇ ਆਵਾਂ ਪਹਿਲਾਂ। ਟਰੈਕਟਰ ਵਾਲੇ ਵੀਰ ਇੱਥੇ ਪਹੁੰਚੇ ਹੋਏ ਆ। ਹੋਰ ਵੀਰ ਜੀ, ਕਿਵੇਂ ਹੋ? ਚੜ੍ਹਦੀ ਕਲਾ ਚੋਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਰਾਜਵੀਰ ਸਿੰਘ।
ਰਾਜਵੀਰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਪੱਛੀ ਪਿੰਡ ਤੋਂ।
ਪਛੀਆ ਪਿੰਡ ਆ।
ਹਾਂਜੀ।
ਪਛੀਆ ਪਿੰਡ ਬਚਿਆ ਕਿ ਪ੍ਰਭਾਵਿਤ ਹੋਇਆ?
ਨਹੀਂ, ਉਹ ਨੁਕਸਾਨ ਤਾਂ ਹੋ ਗਿਆ ਕਾਫੀ ਜ਼ਿਆਦਾ।
ਹੂੰ ਤੇ ਤੁਹਾਡਾ ਕਿਵੇਂ ਆ? ਬ- ਪਹਿਲੀ ਬਚੀ ਕੁਛ?
ਨਹੀਂ ਨਹੀਂ, ਕੁਛ ਨਹੀਂ ਵਿੱਚ ਬਚਿਆ।
ਬਹੁਤ ਨੁਕਸਾਨ ਹੋਇਆ।
ਹਾਂਜੀ, ਸਾਰਾ ਗੰਨਾ ਵੀ ਮਰ ਗਿਆ ਤੇ ਝੋਨਾ ਵੀ ਮਰ ਗਿਆ।
ਹੂੰ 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 ਕਿਆ?
ਹਾਂ, ਹੁਣ ਤੇ ਇੱਕ ਦੂਜੇ ਨਾਲ ਮਦਦ ਡੇ ਕਰਨ, ਹੈਲਪ ਕਰਨ ਦੇ ਇੱਕ ਦੂਜੇ ਦੀ।
ਅੱਛਾ, ਆਪਣਾ ਨੁਕਸਾਨ ਹੋਇਆ ਤੇ ਨਾਲ ਇੱਥੇ ਘੁਮਰਾਏ ਪਿੰਡ ਦੀ ਸੇਵਾਵਾਂ ਕਰਨ ਡਏ।
ਹਾਂਜੀ, ਆਪਣਾ ਨੁਕਸਾਨ। ਹਾਂਜੀ। ਹਾਂਜੀ।
ਕਿੰਨੇ ਦਿਨ ਤੋਂ ਲੱਗੇ ਹੋਏ ਹੋ?
ਅਸੀਂ ਅਹ, ਚਾਰ ਪੰਜ ਦਿਨ ਤੋਂ ਲੱਗੇ ਤੇ ਬਾਕੀ ਜਿਹੜੇ ਨਾਲ ਸਾਥੀ ਉਹਦੇ ਕਾਫੀ ਦਿਨ ਤੋਂ ਲੱਗੇ।
ਹੂੰ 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 ਅੱਛਾ ਅੱਛਾ, ਸੇਵਾ ਚੱਲ ਰਹੀ ਹੈ ਫਿਰ ਹੈ।
ਹਾਂਜੀ।
ਸ਼ੁਭ ਨਾਮ ਦੱਸ ਦਿਓ ਦੁਬਾਰਾ ਮੈਨੂੰ।
ਰਾਜਵੀਰ ਸਿੰਘ।
ਰਾਜਵੀਰ, ਰਾਜਵੀਰ ਵੀਰ ਸਾਡੇ ਨਾਲ ਆ। ਉਹ ਕਹਿੰਦੇ ਕਿ ਆਪਣਾ ਤੇ ਬਹੁਤ ਵੱਡਾ ਨੁਕਸਾਨ ਹੋਇਆ ਵਾ, ਪਰ ਅਸੀਂ ਇਨਸਾਨੀਅਤ ਤੇ, ਕਿਉਂਕਿ ਫਰਜ਼ ਆ ਇਨਸਾਨੀਅਤ ਦੇ ਜੋ ਫਰਜ਼ ਹੁੰਦੇ ਆ, ਕਹਿੰਦੇ ਕਿ ਅਸੀਂ ਫਿਰ ਵੀ ਆਪਣੀਆਂ ਸੇਵਾਵਾਂ ਜਿਹੜੀਆਂ ਜਾਰੀ ਰੱਖੀਆਂ। ਮਾਲ ਸਾਹਿਬ, ਮੈਂ ਵੀਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਆਪਣਾ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਪਛੀਆ ਪਿੰਡ ਲਾ ਲਓ ਜਾਂ ਪਹਿਲੋਂ ਵੀਰ ਆਏ ਸੀ ਹਨਾ, ਬਹੁਤ ਵੱਡਾ ਨੁਕਸਾਨ ਸੀ ਇਹਨਾਂ ਪਿੰਡਾਂ ਦੇ ਵਿੱਚ, ਫਿਰ ਵੀ ਉਹ ਲੋਕ ਇੱਥੇ ਆਣ ਕੇ ਸੇਵਾਵਾਂ ਕਰ ਰਹੇ ਆ।
ਸੇਵਾ ਭਾਵਨਾ ਇਹਨਾਂ 'ਚ, ਇਹ ਉਸ ਧਰਮ ਤੋਂ ਆਉਂਦੇ ਆ ਜਿਨ੍ਹਾਂ ਨੇ ਸਾਰਾ ਹੀ ਪਰਿਵਾਰ ਵਾਰ ਕੇ ਲੋਕਾਂ ਵਾਸਤੇ, ਇੱਕ ਮਾਨਵ ਸੇਵਾ ਵਾਸਤੇ ਪਰਿਵਾਰ ਵਾਰਿਆ।
ਇੱਧਰ ਆ ਜਾਓ।
ਉਸ ਧਰਮ ਦੇ ਵਿੱਚ ਇਹ ਨੌਜਵਾਨ ਆਉਂਦੇ ਨੇ, ਭਾਵੇਂ ਕੇਸ ਇਹਨਾਂ ਦੇ ਕੱਟੇ ਨੇ, ਪਰ ਜਜ਼ਬਾ ਤੇ ਉਹੀ ਹਨ, ਗੁੜਤੀਆਂ ਤੇ ਉਹੀ ਹਨ।
ਬਿਲਕੁਲ,
ਆਪੇ ਗੁਰੂ ਕਿਰਪਾ ਕਰੂ, ਕੇਸ ਰੱਖਣਗੇ, ਅੰਮ੍ਰਿਤ ਵੀ ਛਕਣਗੇ। ਆਪ ਦਾ ਵੀ ਬਹੁਤ ਨੁਕਸਾਨ, ਜਿੰਨੇ ਟਰੈਕਟਰ ਵਗਣ ਦੇ ਨੇ ਸਾਰਿਆਂ ਦਾ ਆਪ ਦਾ ਸੌ ਪਰਸੈਂਟ ਨੁਕਸਾਨ ਹੋਇਆ, ਪਰ ਫਿਰ ਵੀ ਸੇਵਾ ਕਰਨ ਆ ਰਹੇ ਨੇ।
ਤੇ ਫਿਰ ਵੀ ਸੇਵਾ ਕਰ ਰਹੇ। ਹੂੰ ਹੂੰ ਹੂੰ
ਇਸੇ ਕਰਕੇ ਅਕਾਲ ਚੈਨਲ ਦਾ ਦੁਬਾਰਾ ਦੁਬਾਰਾ ਧੰਨਵਾਦ ਕਰਦੇ ਹਾਂ ਵੀ ਇਹ ਤੇਲ ਦੀ ਸੇਵਾ ਨਹੀਂ ਕਰ ਸਕਦੇ, ਸੰਦ ਲਿਆ ਸਕਦੇ, ਟਰੈਕਟਰ ਲਿਆ ਸਕਦੇ, ਆਪਦਾ ਸਮਾਂ ਕੱਢ ਸਕਦੇ। ਅਕਾਲ ਚੈਨਲ ਨੇ ਅੱਜ ਇਹਨਾਂ ਦੀ ਬਾਂਹ ਫੜ ਕੇ ਹੋਰ ਮਜ਼ਬੂਤ ਕਰਤਾ ਵੀ ਜਿੰਨੀ ਮਰਜ਼ੀ ਸੇਵਾ ਕਰੋ, ਅਸੀਂ ਤੁਹਾਡੇ ਨਾਲ ਹਾਂ।
ਮਾਨ ਸਾਹਿਬ, ਆਪਾਂ ਇੱਕ ਦੂਜੇ ਦੇ ਸਹਿਯੋਗੀ ਬਣਾਂਗੇ ਨਾ ਤੇ ਆਪਾਂ ਦੁੱਖ ਦਰਦ ਵੰਡਾ ਸਕਦੇ ਆ। ਟਰੈਕਟਰਾਂ ਦੀ ਸੇਵਾ ਤੁਸੀਂ ਕਰਤੀ ਆ, ਤੇਲ ਦੀ ਸੇਵਾ ਅਸੀਂ ਅਕਾਲ ਏਡ ਵੱਲੋਂ ਕਰੀ ਜਾਂਦੇ ਆ, ਅਕਾਲ ਚੈਨਲ ਵੱਲੋਂ ਕਰੀ ਜਾਂਦੇ ਆ। ਜਦੋਂ ਆਪਾਂ ਸਾਰਾ ਦੁੱਖ ਵੰਡਾਵਾਂਗੇ ਨਾ, ਦੁੱਖ ਦੂਰ ਹੋ ਜਾਂਦਾ।
ਹਾਂਜੀ,
ਜਿਹੜੇ ਫਰਜ਼ ਸਰਕਾਰਾਂ ਦੇ ਸੀ ਉਹ ਸੰਸਥਾਵਾਂ ਨੇ ਸਾਂਭੇ ਹੋਏ ਆ ਇਸ ਟਾਈਮ ਦੇ।
ਬਿਲਕੁਲ ਬਿਲਕੁਲ। ਸਰਕਾਰ ਇਹਦੇ ਵਿੱਚ ਸਿਲੰਡਰ ਕਰ ਗਈ, ਸਰਕਾਰ ਫੇਲ ਹੋ ਗਈ। ਭਗਵੰਤ ਮਾਨ ਤੇ ਸੰਸਥਾ ਤੋਂ, ਦਾਨੀ ਸੱਜਣਾ ਤੋਂ ਮੰਗਦਾ ਵੀ ਮੈਨੂੰ ਫੰਡ ਪਾਓ ਮੈਂ ਲੋਕਾਂ 'ਚ, ਪਰ ਲੋਕਾਂ ਨੇ ਨਹੀਂ ਦਿੱਤਾ ਸਰਕਾਰ ਨੂੰ। ਲੋਕਾਂ ਨੇ ਆਹ ਦਾਨੀ ਸੱਜਣਾ ਨੂੰ, ਤੁਹਾਡੇ ਵਰਗਿਆਂ ਨੂੰ ਦਿੱਤਾ ਵੀ ਤੁਸੀਂ ਬਿਲਕੁਲ ਸਹੀ ਟਿਕਾਣੇ ਤੇ ਲਾਉਂਦੇ ਜੋ। ਆ ਛੋਟਾ ਜ਼ਿਮੀਂਦਾਰ ਆ, ਜੇ ਇਹਦੇ ਤੇ ਨਾ ਮਤਲਬ ਤੇਲ ਦੀ ਸੇਵਾ ਹੁੰਦੀ, ਟਰੈਕਟਰਾਂ ਦੀ ਸੇਵਾ ਹੁੰਦੀ, ਇਹਦੇ ਵਿਚਾਰਾ ਆਪਦੇ ਖੇਤ ਚੋਂ ਕੱਢ ਨਹੀਂ ਸਕਦਾ।
ਕਰ ਨਹੀਂ ਸਕਦੇ।
ਉਹ ਕਿਸਾਨ ਆ, ਉਹਦੀ ਇੱਕ ਏਕੜ ਪੈਲੀ ਆ, ਉਹਦੇ ਵਿੱਚ ਰੇਤਾ ਚੜੀ ਆ, ਉਹਦੇ ਕੋਲ ਨਾ ਕੋਈ ਟਰੈਕਟਰ ਆ, ਨਾ ਕੋਈ ਕਿਸੇ ਨੇ ਆਖੇ ਲੱਗਣਾ। ਉਹਦੀ ਸੇਵਾ ਵੀ ਆਪਾਂ ਕਰਕੇ ਦੇਣੀ ਤੁਹਾਡੇ ਮਾਧਿਅਮ ਰਾਹੀਂ। ਕਿਸੇ ਦੇ ਵਾਸਤੇ ਸਾਨੂੰ ਝੋਲੀ ਵੀ ਫੈਲਾਉਣੀ ਪਈ ਵੀ ਇਹਦੀ ਸੇਵਾ ਕਰਕੇ ਤੁਸੀਂ ਤੇਲ ਭੇਜੋ, ਖਾਦ ਬੀਜ ਭੇਜੋ, ਇਹਦੀ ਕਣਕ ਬੀਜ ਕੇ ਦੇਣੀ ਆ। ਕਿਸੇ ਦੇ ਵਾਸਤੇ ਜੋ ਮਰਜ਼ੀ ਸੰਗਤ ਵਾਸਤੇ ਕਰਨਾ ਪਿਆ ਜ਼ਰੂਰ ਕਰਾਂਗੇ ਜੀ।
ਧੰਨਵਾਦ ਜੀ ਮਾਨ ਸਾਹਿਬ, ਚੜ੍ਹਦੀ ਕਲਾ 'ਚ ਰਹੋ, ਗੁਰੂ ਸਾਹਿਬ ਕਿਰਪਾ ਕਰਨ। ਅੱਜ ਅਸੀਂ ਸਹਿਯੋਗੀ ਬਣੇ ਆ, ਕੱਲ੍ਹ ਨੂੰ ਹੋਰ ਸਹਿਯੋਗੀ ਵੀ ਤੁਹਾਡੇ ਨਾਲ ਆ ਜਾਣਗੇ। ਜਿੱਥੇ ਜਿੱਥੇ ਤੁਸੀਂ ਵੇਖਦੇ ਹੋ, ਜ਼ਰੂਰ ਇਹਨਾਂ ਪਿੰਡਾਂ ਦੇ ਵਿੱਚ ਹੁਣ ਤੁਹਾਡੀਆਂ ਬਹੁਤ ਲੋੜਾਂ ਵਾ, ਆਓ ਆਪਾਂ ਇਹਨਾਂ ਪਿੰਡਾਂ ਦੀ ਫਿਰ ਤੋਂ ਬਾਂਹ ਫੜੀਏ। ਅੱਜ ਪੈਲੀਆਂ ਪੱਧਰ ਕਰਨ ਦੀ ਸੇਵਾ ਵਾ, ਉਸ ਤੋਂ ਬਾਅਦ ਦੇ ਵਿੱਚ ਖਾਦ ਬੀਜ ਖਾਸ ਕਰਕੇ ਇਹਨਾਂ ਪਿੰਡਾਂ ਨੂੰ ਲੋੜ ਪੈਣੀ ਆ। ਆਓ ਸਾਰੇ ਰਲ ਮਿਲ ਕੇ ਨਾ ਇਹਨਾਂ ਪਿੰਡਾਂ ਵਾਲੇ ਪਾਸੇ ਫੇਰ ਮੁੜੀਏ। ਉਹ ਭਾਵੇਂ ਰਾਵੀ ਦਾ ਕਿਨਾਰਾ ਹੋਵੇ, ਉਹ ਭਾਵੇਂ ਸਤਲੁਜ ਦਾ ਕਿਨਾਰਾ ਹੋਵੇ, ਉਹ ਭਾਵੇਂ ਬਿਆਸ ਦਾ ਕਿਨਾਰਾ ਹੋਵੇ, ਇਹਨਾਂ ਪਿੰਡਾਂ ਦੇ ਵਿੱਚ ਆਓ ਵਿਚਰੀਏ ਇੱਕ ਵਾਰੀ ਫੇਰ ਸਾਰੇ, ਵੇਖੀਏ ਕਿੱਥੇ ਟਰੈਕਟਰ ਚੱਲਦੇ ਆ, ਆਓ ਵੇਖੀਏ ਕਿੱਥੇ ਕਿੱਥੇ ਸੇਵਾਵਾਂ ਚੱਲ ਰਹੀਆਂ। ਉਹਨਾਂ ਸੇਵਾਵਾਂ ਦੇ ਵਿੱਚ ਤੁਹਾਡਾ ਇੱਕ ਵੱਡਮੁੱਲਾ ਯੋਗਦਾਨ ਚਾਹੀਦਾ। ਅੱਜ ਫੇਰ ਅਕਾਲ ਏਡ ਇੱਕ ਮਾਧਿਅਮ ਆ, ਅਕਾਲ ਚੈਨਲ ਇੱਕ ਮਾਧਿਅਮ ਆ, ਤੁਸੀਂ ਆਓ ਸਾਡੇ ਨਾਲ ਰਲੋ। ਚੁਹੱਤਰ ਦਸ ਤੇਰਾਂ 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 ਸਾਡਾ ਨੰਬਰ ਆ, ਸੰਪਰਕ ਕਰਿਓ। ਆਓ ਇਹਨਾਂ ਪਿੰਡਾਂ 'ਚ ਵਿਚਰੀਏ। ਵੀਰ ਪਲਵਿੰਦਰ ਸਿੰਘ ਮਾਹਲ ਜੁੜੇ ਆ, ਇੱਦਾਂ ਦੀਆਂ ਹਜ਼ਾਰਾਂ ਹੀ ਜਥੇਬੰਦੀਆਂ ਜਿਹੜੀਆਂ ਆਪਣਾ ਸਹਿਯੋਗ ਕਰ ਰਹੀਆਂ। ਅਸੀਂ ਵੀ ਤਿਲ ਫੁੱਲ ਆਪਣਾ ਸਹਿਯੋਗੀ ਬਣ ਕੇ ਪਾ ਰਹੇ ਹਾਂ। ਇਸ ਟਾਈਮ ਦੇ ਉੱਤੇ ਇੱਕ ਟਰੈਕਟਰ ਵਾਲੇ ਵੀਰ ਉੱਥੇ ਹੋਰ ਪਹੁੰਚੇ ਹੋਏ ਆ, ਗੱਲਬਾਤ ਉਹਨਾਂ ਨਾਲ ਵੀ ਕਰਦੇ ਆ। ਕਿਹੜੀ ਜਗ੍ਹਾ ਤੋਂ ਆਏ ਆ, ਕੀ ਸੇਵਾਵਾਂ ਇੱਥੇ ਕਰ ਰਹੇ ਹੋ, ਕਿੰਨੇ ਦਿਨ ਤੋਂ ਤੁਸੀਂ ਲੱਗੇ ਹੋਏ ਹੋ? ਵੀਰ ਜੀ ਠੀਕ ਹੋ, ਚੜ੍ਹਦੀ ਕਲਾ ਚੋਂ?
ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਅਮਰਬੀਰ ਸਿੰਘ ਹੈ।
ਅਮਰਵੀਰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਪਿੰਡ ਕੋਟਲੀ ਜਮੀਤ ਸਿੰਘ ਤੋਂ ਆਇਆ ਜੀ।
ਅੱਛਾ, ਕਿੰਨੀ ਦੂਰ ਹੈ ਇੱਥੋਂ?
ਇੱਥੋਂ ਕੋਈ ਹੋਏਗਾ ਜੇ ਦਸ ਕੁ ਕਿਲੋਮੀਟਰ ਤੋਂ ਪਲੱਸ ਹੋਏ।
ਆਪਣੀ ਪਿੰਡ ਕਿਵੇਂ ਪ੍ਰਭਾਵਿਤ ਸੀ ਕਿ ਬਚਾ ਰਿਹਾ ਵਾ?
ਨਹੀਂ, ਸਾਡੇ ਬੜਾ ਨੁਕਸਾਨ ਹੋਇਆ ਜੀ।
ਅੱਛਾ, ਨੁਕਸਾਨ ਹੋਇਆ, ਫਿਰ ਵੀ ਸੇਵਾ ਕਰ ਰਹੇ ਹੋ ਤੁਸੀਂ ਇੱਥੇ।
ਹਾਂਜੀ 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 ਕਰ
ਤੁਹਾਡੀ ਆਪਣੀ ਬਚੀ ਫਸਲ ਕੁਛ?
ਸਾਡੇ ਕਿੱਲਾ ਕੋਈ ਛੇ ਛੇ ਸੱਤ ਸੱਤ ਕੁਇੰਟਲ ਨਿਕਲਦਾ ਝੋਨਾ।
ਅੱਛਾ, ਨੁਕਸਾਨ ਬਹੁਤ ਜ਼ਿਆਦਾ ਹੋਇਆ ਫਿਰ ਤਾਂ, ਤੇ ਸੇਵਾ ਕਰ ਰਹੇ ਹੋ ਤੁਸੀਂ, ਸਕੂਨ ਮਿਲਦਾ ਸੇਵਾ ਕਰ ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸੇਵਾ ਕਰਨ ਦੇ ਜੀ। ਹਾਂ ਜੀ, ਬੜਾ ਵਧੀਆ ਸਕੂਨ ਹੈ ਜੀ। ਅਸੀਂ ਬੜੇ ਦਿਨਾਂ ਤੋਂ ਡਏ ਆ ਪ੍ਰਧਾਨ ਜੀ ਜਿੱਥੇ ਕੋਈ ਮਿਲਾਨ ਦੇ ਜਾਂਦੇ ਸੇਵਾ ਦੇ ਕਰਨ।
ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ।
ਹਾਂਜੀ ਹਾਂਜੀ, ਚੱਲਣ ਜੀ।
ਧੰਨਵਾਦ ਜੀ। ਇਸ ਟਾਈਮ ਵੱਖੋ ਵੱਖਰੇ ਪਿੰਡਾਂ ਤੋਂ ਵੀਰ ਪਹੁੰਚੇ ਆ ਤੇ ਆਪਣੀਆਂ ਸੇਵਾਵਾਂ ਕਰ ਰਹੇ ਆ। ਤੁਸੀਂ ਇਹ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ ਘੁਮਰਾਏ ਪਿੰਡ ਦੇ ਵਿੱਚ ਆ, ਤੀਸਲੀ ਤਹਿਸੀਲ ਅਜਨਾਲਾ ਦੇ ਵਿੱਚ।